ਅਗਰ ਸਰਕਾਰ ਸਾਨੂੰ ਆਪਦੇ ਹੱਕ ਦੀ ਆਵਾਜ਼ ਚੱਕਣ ਤੋਂ ਵੀ ਰੋਕਦੀ ਹੈ, ਸਾਨੂੰ ਜੇ ਜਾਣਾ ਪੈਂਦਾ, ਅਸੀਂ ਇੱਕ ਵਾਰੀ ਬੇਨਤੀ ਫੇਰ ਕਰਾਂਗੇ ਕਿ ਸਾਨੂੰ ਜਾਣ ਦਿੱਤਾ ਜਾਵੇ। ਫਿਰ ਵੀ ਜੇ ਸਰਕਾਰ ਰੋਕਦੀ ਹੈ ਤਾਂ ਫਿਰ ਬੈਰੀਕੇਡਾਂ ਨੂੰ ਹਟਾ ਕੇ ਜਾਣਾ ਸਾਡਾ ਹੱਕ ਹੈ, ਸਾਡਾ ਫਰਜ਼ ਹੈ। ਕਰਜ਼ਾ ਮੁਕਤੀ, ਕਰਜ਼ਾ ਸਾਡੇ ਤੇ ਚੜ੍ਹਿਆ ਨਹੀਂ, ਕਰਜ਼ਾ ਤਾਂ ਘੱਟ ਫਸਲਾਂ ਦੇ ਭਾਅ ਹੋਣ ਕਰਕੇ ਸਾਡੇ ਤੇ ਚੜ੍ਹਾਇਆ ਗਿਆ ਹੈ, ਕਰਜ਼ਾ ਚੜ੍ਹਿਆ ਨਹੀਂ। ਐਮਐਸਪੀ ਦੀ ਮੰਗ ਪੂਰੇ ਦੇਸ਼ ਦੀ, ਬਿਜਲੀ ਸੋਧ ਬਿੱਲ ਦੀ ਮੰਗ ਪੂਰੇ ਦੇਸ਼ ਦੀ, ਕਰਜ਼ ਮੁਕਤੀ ਦੀ ਮੰਗ ਪੂਰੇ ਦੇਸ਼ ਦੀ, ਸੀ ਟੂ ਪਲੱਸ ਪੰਜਾਹ ਅਨੁਸਾਰ ਪੂਰੇ ਦੇਸ਼ ਦੀ, ਭੂਮੀ ਅਧਿਗ੍ਰਹਿਣ ਬਿੱਲ ਦੀ ਮੰਗ ਪੂਰੇ ਦੇਸ਼ ਦੀ। ਅੰਦੋਲਨ ਪੂਰੇ ਦੇਸ਼ ਦਾ, ਮੰਗਾਂ ਪੂਰੇ ਦੇਸ਼ ਦੀਆਂ, ਔਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਇਸ ਅੰਦੋਲਨ ਦਾ ਹਿੱਸਾ ਵੀ ਪੂਰੇ ਦੇਸ਼ ਨੇ ਬਣਨਾ ਹੈ। ਇਹ ਗੱਲ ਵੱਖਰੀ ਹੈ ਕਿ Punjab ਆਗੂ ਹੈ, Punjab ਅੱਜ ਦਾ ਆਗੂ ਨਹੀਂ, Punjab ਤਾਂ ਆਜ਼ਾਦੀ ਦੇ ਸਮੇਂ ਦਾ ਆਗੂ ਹੈ, ਪਰ ਅੰਦੋਲਨ ਪੂਰੇ ਦੇਸ਼ ਦਾ ਹੈ, ਮੰਗਾਂ ਪੂਰੇ ਦੇਸ਼ ਦੀਆਂ। ਜੇ ਮੁੱਦਾ ਵੱਡਾ ਹੈ ਤੇ ਮੰਗਾਂ ਜਾਇਜ਼ ਹੈ ਔਰ ਮੰਗਾਂ ਸਭ ਦੀਆਂ ਹੈ, ਤਾਂ ਉਹਨਾਂ ਨੂੰ ਮੰਗ ਦੇ ਤੇ ਆਉਣਾ ਚਾਹੀਦਾ, ਮੁੱਦੇ ਤੇ ਆਉਣਾ ਚਾਹੀਦਾ। ਕੌਣ ਜਥੇਬੰਦੀ ਲੜ ਰਹੀ ਹੈ, ਕਿਹੜਾ ਫੋਰਮ ਲੜ ਰਿਹਾ ਹੈ, ਇਸ ਚੀਜ਼ ਨੂੰ ਪਾਸੇ ਛੱਡ ਕੇ। ਹਰਿਆਣਾ ਸਰਕਾਰ ਸਾਨੂੰ ਗੈਰ ਕਾਨੂੰਨੀ ਤਰੀਕੇ ਨਾਲ ਰੋਕ ਰਹੀ ਹੈ। ਗੈਰ ਕਾਨੂੰਨੀ ਤਰੀਕੇ ਨਾਲ ਰੋਕਣ ਦਾ ਉਹਨਾਂ ਨੂੰ ਕੋਈ ਹੱਕ ਨਹੀਂ। ਗੈਰ ਕਾਨੂੰਨੀ ਰੋਕਾਂ ਨੂੰ ਹਟਾਉਣਾ ਸਾਡਾ ਹੱਕ ਹੈ।
ਲਗਾਤਾਰ ਦੇਸ਼ ਦਾ ਕਿਸਾਨ Shambu Border ਤੇ Khanauri Border ਦੇ ਉੱਤੇ ਡਟਿਆ ਹੋਇਆ। ਦੇਸ਼ ਦਾ ਮਾਹੌਲ ਕਿਸਾਨਾਂ ਦੇ ਪੱਖ ਵਿੱਚ ਬਣਦਾ ਨਜ਼ਰ ਆ ਰਿਹਾ। ਹਾਲਾਂਕਿ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਉਸ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਗੱਲਬਾਤ ਜਿਹੜੀ ਹੈਗੀ ਆ, ਮੀਟਿੰਗ ਲਗਾਤਾਰ ਬੇਸਿੱਟਾ ਰਹੀ ਹੈ। ਇਸ ਸਮੇਂ ਰਾਜਸਥਾਨ ਦੇ ਕੁਝ ਕਿਸਾਨ ਨੇ, ਮੇਰੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਸੰਤਵੀਰ ਸਿੰਘ ਮੋਹਨਪੁਰਾ ਜੀ, ਮੇਰੀ ਜਥੇਬੰਦੀ ਹੈ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਕੇ ਐਸ, ਮੈਂ ਪ੍ਰਦੇਸ਼ ਮਹਾਸਚਿਵ ਹਾਂ
ਜੀ। ਕਦੋਂ ਤੋਂ ਲੈ ਕੇ ਬੈਠੇ ਹੋਏ ਬਾਰਡਰ ਤੇ?
ਅਸੀਂ ਪਿਛਲਾ ਜਿਹੜਾ ਅੰਦੋਲਨ ਹੋਇਆ ਉਦੋਂ ਵੀ ਐਸ ਕੇ ਐਮ ਦਾ ਹਿੱਸਾ ਹੈ, ਸਾਡੀ ਜਥੇਬੰਦੀ ਐਸ ਕੇ ਐਮ ਦਾ ਹਿੱਸਾ ਹੈ।
ਜੀ ਜੀ।
ਇਹਦੇ ਵਿੱਚ ਸਾਡੀ ਜਥੇਬੰਦੀ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚੇ ਦਾ ਹਿੱਸਾ ਹੈ।
ਜੀ।
ਸ਼ੁਰੂ ਤੋਂ ਹੀ ਇਸ ਜਿਹੜਾ ਮੋਰਚੇ ਦਾ ਪਲਾਨ ਹੈ, ਉਦੋਂ ਤੋਂ ਲੈ ਕੇ ਅਸੀਂ ਇਹਦਾ ਹਿੱਸਾ ਹੈ।
ਜੀ ਜੀ।
ਸਾਡੇ ਅਧਿਅਕਸ਼ ਰਣਜੀਤ ਸਿੰਘ ਰਾਜੂ ਜੀ, ਇਹ ਮੋਰਚਾ ਪਲਾਨ ਹੋ ਕੇ ਦਿੱਲੀ ਦੇ ਆਉਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ, ਉਦੋਂ ਤੋਂ ਹੀ ਅਸੀਂ ਇਹਦਾ ਹਿੱਸਾ ਹੈ, ਪਹਿਲੇ ਦਿਨ ਤੋਂ ਹਿੱਸਾ ਹੈ।
ਜੀ। ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਬੈਰੀਕੇਡਿੰਗ ਕੀਤੀ ਗਈ ਆ, ਜਿਹੜਾ ਹੈਗਾ ਪੈਰਾ ਮਿਲਟਰੀ ਦੇ ਫੋਰਸ ਦੇ ਜਵਾਨ ਤਾਇਨਾਤ ਨੇ, ਜਾ ਪਾਓਗੇ ਦਿੱਲੀ?
ਦੇਖੋ ਜੀ, ਸਾਡਾ ਹੱਕ ਹੈ ਦਿੱਲੀ ਜਾ ਕੇ ਕੇਂਦਰ ਸਰਕਾਰ ਦੇ ਅੱਗੇ ਆਵਾਜ਼ ਰੱਖਣਾ।
ਜੀ।
ਕਿਉਂ? ਕਿਉਂਕਿ ਮੰਗਾਂ ਕੇਂਦਰ ਤੱਕ ਹੈ। ਅਸੀਂ ਲਗਾਤਾਰ ਬੇਨਤੀ ਵੀ ਕਰ ਰਹੇ ਹਾਂ, ਗੱਲਬਾਤ ਦਾ ਦਰਵਾਜ਼ਾ ਵੀ ਇਸੇ ਕਰਕੇ ਖੁੱਲ੍ਹਾ ਸੀ ਵੀ ਸਰਕਾਰ ਗੱਲਾਂ ਮੰਨ ਲਵੇ।
ਜੀ।
ਅਗਰ ਸਰਕਾਰ ਸਾਨੂੰ ਆਪਦੇ ਹੱਕ ਦੀ ਆਵਾਜ਼ ਚੱਕਣ ਤੋਂ ਵੀ ਰੋਕਦੀ ਹੈ, ਸਾਨੂੰ ਜੇ ਜਾਣਾ ਪੈਂਦਾ, ਅਸੀਂ ਇੱਕ ਵਾਰੀ ਬੇਨਤੀ ਫੇਰ ਕਰਾਂਗੇ ਕਿ ਸਾਨੂੰ ਜਾਣ ਦਿੱਤਾ ਜਾਵੇ। ਫਿਰ ਵੀ ਜੇ ਸਰਕਾਰ ਰੋਕਦੀ ਹੈ ਤਾਂ ਫਿਰ ਬੈਰੀਕੇਡਾਂ ਨੂੰ ਹਟਾ ਕੇ ਜਾਣਾ ਸਾਡਾ ਹੱਕ ਹੈ, ਸਾਡਾ ਫਰਜ਼ ਹੈ, ਔਰ ਉਹਨਾਂ ਦਾ ਬੈਰੀਕੇਡ ਲਾ ਕੇ ਰੋਕਣਾ ਗੈਰ ਕਾਨੂੰਨੀ ਹੈ।
ਜੀ।
ਕੀ ਮੰਗਾਂ ਹੈਗੀਆਂ ਮੁੱਖ ਤੌਰ ਤੇ? ਐਮਐਸਪੀ ਦਾ ਜ਼ਿਕਰ ਤਾਂ ਹੋ ਗਿਆ ਕੱਲ੍ਹ, ਉਹ ਕਹਿੰਦੇ ਪੰਜ ਸਾਲਾਂ ਦੀ ਗਰੰਟੀ ਲੈ ਲਓ ਸਾਡੇ ਤੋਂ, ਕਰਜ਼ਾ ਮੁਕਤੀ, ਤੁਸੀਂ ਵਿਆਹਾਂ ਤੇ ਖਰਚ ਬਹੁਤ ਕਰਦੇ ਹੋ, ਕਹਿੰਦੇ ਜਿਹੜੇ ਹੋਰ ਮਸਲੇ ਨੇ ਲੰਬੀ ਬਹਿਸ ਦਾ ਹਿੱਸਾ ਨੇ। ਤੁਹਾਨੂੰ ਲੱਗਦਾ ਮੀਟਿੰਗਾਂ 'ਚੋਂ ਕੁਝ ਨਿਕਲੇਗਾ ਜਾਂ ਫਿਰ ਮੀਟਿੰਗਾਂ ਹੋਣਗੀਆਂ ਤੇ ਲੋਕ ਇੱਥੇ ਬੈਠੇ ਰਹਿਣਗੇ?
ਪਹਿਲੀ ਗੱਲ ਤਾਂ ਆਪਾਂ ਕਰ ਲਈਏ ਐਮਐਸਪੀ ਦੇ ਜਿਹੜੀ ਤੁਸੀਂ ਕਹੀ ਹੈ ਪੰਜ ਸਾਲਾਂ ਦੀ ਗਰੰਟੀ ਵਾਲੀ, ਉਹਦੇ 'ਚ ਉਹਨਾਂ ਨੇ ਹਰ ਫਸਲ ਤੇ ਨਹੀਂ ਕਿਹਾ, ਕੁਝ ਫਸਲਾਂ ਤੇ ਕਿਹਾ।
ਜੀ
ਅਗਲੀ ਗੱਲ ਆਪਾਂ ਕਰੀਏ ਕਰਜ਼ਾ ਮੁਕਤੀ ਦੀ। ਕਰਜ਼ਾ ਮੁਕਤੀ, ਕਰਜ਼ਾ ਸਾਡੇ ਤੇ ਚੜ੍ਹਿਆ ਨਹੀਂ, ਕਰਜ਼ਾ ਤਾਂ ਘੱਟ ਫਸਲਾਂ ਦੇ ਭਾਅ ਹੋਣ ਕਰਕੇ ਸਾਡੇ ਤੇ ਚੜ੍ਹਾਇਆ ਗਿਆ, ਕਰਜ਼ਾ ਚੜ੍ਹਿਆ ਨਹੀਂ। ਜੇ ਸਾਨੂੰ ਭਾਅ ਦਿੱਤੇ ਜਾਣ ਤਾਂ ਦੇਸ਼ ਦਾ ਕਿਸਾਨ ਬਹੁਤ ਜਲਦੀ ਕਰਜ਼ ਮੁਕਤ ਹੋ ਸਕਦਾ ਹੈ। ਕਰਜ਼ਾ ਤਾਂ ਇੱਕ ਜਦੋਂ ਤੁਸੀਂ ਲਾਗਤ ਮੁੱਲ ਵਧਾਓਗੇ ਤੇ ਉਹਦੀ ਆਮਦਨ ਘਟਾਓਗੇ ਤੇ ਕਰਜ਼ਾ ਚੜ੍ਹਨਾ ਸੁਭਾਵਿਕ ਹੈ। ਔਰ ਜਿੱਥੋਂ ਤੱਕ ਗੱਲ ਹੈ ਮੰਗਾਂ ਦੀ, ਐਮਐਸਪੀ ਦੀ ਮੰਗ ਪੂਰੇ ਦੇਸ਼ ਦੀ, ਬਿਜਲੀ ਸੋਧ ਬਿੱਲ ਦੀ ਮੰਗ ਪੂਰੇ ਦੇਸ਼ ਦੀ, ਕਰਜ਼ ਮੁਕਤੀ ਦੀ ਮੰਗ ਪੂਰੇ ਦੇਸ਼ ਦੀ, ਸੀ ਟੂ ਪਲੱਸ ਪੰਜਾਹ ਅਨੁਸਾਰ ਪੂਰੇ ਦੇਸ਼ ਦੀ, ਭੂਮੀ ਅਧਿਗ੍ਰਹਿਣ ਬਿੱਲ ਦੀ ਮੰਗ ਪੂਰੇ ਦੇਸ਼ ਦੀ। ਜੋ ਸਰਕਾਰ ਵੱਲੋਂ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ, ਇੱਕ ਨੈਰੇਟਿਵ ਘੜਿਆ ਜਾ ਰਿਹਾ ਕਿ ਇਹ ਅੰਦੋਲਨ Punjab ਦਾ ਹੈ ਜਾਂ ਕਿਸੇ ਖਾਸ ਵਰਗ ਜਾਂ ਪੰਥ ਦਾ ਹੈ, ਇਹ ਸਰਕਾਰ ਵੱਲੋਂ ਗਲਤ ਨੈਰੇਟਿਵ ਘੜਿਆ ਜਾ ਰਿਹਾ ਹੈ। ਇਹ ਅੰਦੋਲਨ ਪੂਰੇ ਦੇਸ਼ ਦਾ ਹੈ। ਅਸੀਂ ਰਾਜਸਥਾਨ ਦੀ Kisan Jathebandi ਆਈ ਹੈ, ਲਗਾਤਾਰ ਸਾਡੇ ਜਥੇ ਉੱਥੋਂ ਆ ਰਹੇ ਹੈ, ਹੁਣ ਵੀ ਆ ਰਹੇ। ਹਾਲਾਂਕਿ ਰਾਜਸਥਾਨ ਦੇ ਵਿੱਚ ਬੈਰੀਕੇਡਿੰਗ ਇਸੇ ਤਰ੍ਹਾਂ ਦੀ ਕੀਤੀ ਗਈ ਹੈ, ਪਰ ਇੱਧਰ ਉੱਧਰ ਦੀ ਖੇਤਾਂ ਦੇ ਰਸਤੇ ਹੋ ਕੇ ਅਸੀਂ ਨਿਕਲਣ ਦੀ ਕੋਸ਼ਿਸ਼ ਕੀਤੀ ਔਰ ਆ ਰਹੇ ਹਾਂ।
ਜੀ
ਅੰਦੋਲਨ ਪੂਰੇ ਦੇਸ਼ ਦਾ ਹੈ, ਮੰਗਾਂ ਪੂਰੇ ਦੇਸ਼ ਦੀਆਂ, ਔਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਇਸ ਅੰਦੋਲਨ ਦਾ ਹਿੱਸਾ ਵੀ ਪੂਰੇ ਦੇਸ਼ ਨੇ ਬਣਨਾ ਹੈ। ਇਹ ਗੱਲ ਵੱਖਰੀ ਹੈ ਕਿ Punjab ਆਗੂ ਹੈ, Punjab ਅੱਜ ਦਾ ਆਗੂ ਨਹੀਂ, Punjab ਤਾਂ ਆਜ਼ਾਦੀ ਦੇ ਸਮੇਂ ਦਾ ਆਗੂ ਹੈ, ਪਰ ਅੰਦੋਲਨ ਪੂਰੇ ਦੇਸ਼ ਦਾ ਹੈ, ਮੰਗਾਂ ਪੂਰੇ ਦੇਸ਼ ਦੀਆਂ।
ਜੀ। ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਨਹੀਂ ਪਹੁੰਚੀਆਂ। ਐਸਕੇਐਮ ਜਿਹੜਾ ਹੈਗਾ ਉਹ ਕਹਿੰਦੇ ਨਹੀਂ ਹਾਲੇ ਤੱਕ ਕੋਈ, ਕਈ ਆਗੂ ਤਾਂ ਕਹਿੰਦੇ ਸਾਨੂੰ ਕਿਹੜਾ ਸੱਦਾ ਦਿੱਤਾ ਗਿਆ, ਅਸੀਂ ਉੱਥੇ ਪਹੁੰਚ ਗਏ। ਇਹਨਾਂ ਦਾ ਅਲੱਗ ਇਹਨਾਂ ਨੇ ਪ੍ਰੋਗਰਾਮ ਲਿਖ ਲਿਆ। ਤੁਹਾਨੂੰ ਲੱਗਦਾ ਹੈ ਕਿ ਜੇਕਰ ਸਾਰੀਆਂ ਜਥੇਬੰਦੀਆਂ ਨੂੰ ਉਸੇ ਤਰ੍ਹਾਂ ਦਾ ਇਕਜੁੱਟਤਾ ਹੁੰਦੀ ਤੇ ਇਹ ਬੜਾ ਸੌਖਾ ਹੋਣਾ ਸੀ, ਸਰਕਾਰ ਤੇ ਪ੍ਰੈਸ਼ਰ ਜ਼ਿਆਦਾ ਹੋਣਾ ਸੀ?
ਦੇਖੋ, ਪਹਿਲੀ ਗੱਲ ਤਾਂ ਹਰ ਇੱਕ ਜਥੇਬੰਦੀ ਦੀ ਆਪਦੀ ਆਪਦੀ ਸਮਝ ਹੈ, ਸਮਝ ਅਨੁਸਾਰ ਉਹ ਲੜਦੀ ਹੈ।
ਜੀ
ਲੇਕਿਨ ਜਿਹੜੀਆਂ ਜਥੇਬੰਦੀਆਂ ਨਹੀਂ ਆਈਆਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੁੱਦਾ ਤੇ ਮੰਗਾਂ ਕੀ ਹੈ। ਜੇ ਮੁੱਦਾ ਵੱਡਾ ਹੈ ਤੇ ਮੰਗਾਂ ਜਾਇਜ਼ ਹੈ ਔਰ ਮੰਗਾਂ ਸਭ ਦੀਆਂ ਹੈ, ਤਾਂ ਉਹਨਾਂ ਨੂੰ ਮੰਗ ਦੇ ਤੇ ਆਉਣਾ ਚਾਹੀਦਾ, ਮੁੱਦੇ ਤੇ ਆਉਣਾ ਚਾਹੀਦਾ। ਕੌਣ ਜਥੇਬੰਦੀ ਲੜ ਰਹੀ ਹੈ, ਕਿਹੜਾ ਫੋਰਮ ਲੜ ਰਿਹਾ ਹੈ, ਇਸ ਚੀਜ਼ ਨੂੰ ਪਾਸੇ ਛੱਡ ਕੇ। ਔਰ ਦੋ ਤਰੀਕੇ ਆਉਣ ਦੇ, ਉਹ ਫੋਰਮ ਦੇ ਵਿੱਚ ਸ਼ਾਮਲ ਵੀ ਹੋ ਸਕਦੇ ਹੈ ਤੇ ਤਾਲਮੇਲ ਦੇ ਤਹਿਤ ਵੀ ਲੜ ਸਕਦੇ ਹੈ। ਔਰ ਸਾਨੂੰ ਪੂਰੀ ਉਮੀਦ ਹੈ ਮੁੱਦਾ ਤੇ ਮੰਗ ਜੋ ਕਿ ਪੂਰੇ ਦੇਸ਼ ਦੀ ਹੈ, ਬਹੁਤ ਵੱਡੀ ਹੈ, ਇਸ ਮੁੱਦੇ ਤੇ ਆ ਕੇ ਸਾਰੀਆਂ ਜਥੇਬੰਦੀਆਂ ਇੱਕ ਹੋਣਗੀਆਂ। ਫਿਲਹਾਲ ਉਹ ਹਮਾਇਤ ਕਰ ਰਹੀਆਂ ਔਰ ਹਮਾਇਤ ਤੋਂ ਉੱਪਰ ਉੱਠ ਕੇ ਉਹ ਤਾਲਮੇਲ ਦੇ ਤਹਿਤ ਆਉਣ ਚਾਹੇ ਸ਼ਾਮਲ ਹੋਣ, ਪਰ ਤੁਸੀਂ ਵੇਖੀ ਚੱਲਿਓ ਜੋ ਸਾਰੀਆਂ ਜਥੇਬੰਦੀਆਂ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਇਸ ਅੰਦੋਲਨ ਦਾ ਹਿੱਸਾ ਬਣਨਗੀਆਂ।
ਕੀ ਲੱਗਦਾ ਇੱਕੀ ਤਰੀਕ ਨੂੰ ਐਲਾਨ ਕਰ ਦਿੱਤਾ ਜਥੇਬੰਦੀਆਂ ਨੇ ਕਿ ਗਿਆਰਾਂ ਵਜੇ ਸਹੀ ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਲੱਗਦਾ ਤੁਹਾਨੂੰ ਉਸ ਤਰੀਕੇ ਦੇ ਨਾਲ ਜਾਇਆ ਜਾਵੇਗਾ? ਕਿਉਂਕਿ ਤੁਹਾਡੀਆਂ ਜਥੇਬੰਦੀਆਂ ਤਾਂ ਆਖਦੀਆਂ ਕਿ ਅਸੀਂ ਪੀਸਫੁਲੀ ਜਾਵਾਂਗੇ, ਸ਼ਾਂਤਮਈ ਤਰੀਕੇ ਦੇ ਨਾਲ, ਪਰ ਜਿਸ ਤਰ੍ਹਾਂ ਦੇ ਨਾਲ ਬੈਰੀਕੇਡਿੰਗ ਹੈ, ਸ਼ਾਂਤਮਈ ਕਿਸ ਤਰੀਕੇ ਦੇ ਨਾਲ ਜਾਣਗੇ?
ਹਾਂਜੀ, ਦੇਖੋ, ਸਰਕਾਰ ਫਿਰ ਮੈਂ ਕਹਿ ਰਿਹਾ ਨੈਰੇਟਿਵ ਘੜਦੀ ਹੈ ਕਿ ਇਹਨਾਂ ਦਾ ਮਤਲਬ ਨਾਕਾ ਤੋੜਨਾ, ਭਿੜਨਾ ਜਾਂ ਬਸ ਦਿੱਲੀ ਨੂੰ ਦਾਵੀ ਨੂੰ ਹੱਥ ਲਾਉਣਾ ਹੈ। ਸਾਡਾ ਨਾ ਦਾਵੀ ਨੂੰ ਹੱਥ ਲਾਉਣਾ ਮਤਲਬ ਹੈ, ਨਾ ਭਿੜਨਾ ਹੈ, ਨਾ ਨਾਕਾ ਤੋੜਨਾ ਹੈ। ਅਸੀਂ ਇੱਥੇ ਇੰਨੇ ਚਿਰ ਦੇ ਤੇਰਾਂ ਤੋਂ ਬਾਅਦ ਦੇ ਤਾਂ ਬੈਠੇ ਹਾਂ ਵੀ ਸਰਕਾਰ ਮੰਗਾਂ ਮੰਨ ਲੇ। ਜਿੱਥੋਂ ਤੱਕ ਗੱਲ ਅੱਗੇ ਜਾਣ ਦੀ ਤੇ ਸ਼ਾਂਤੀਪੂਰਵਕ ਦੀ ਹੈ, ਵੇਖੋ ਅਸੀਂ ਉਸ ਦਿਨ ਵੀ ਗੋਲੇ ਖਾਧੇ, ਡਾਂਗਾਂ ਖਾਧੀਆਂ, ਰਬੜ ਦੀਆਂ ਗੋਲੀਆਂ ਖਾਧੀਆਂ, ਲੇਕਿਨ ਸਾਡੇ ਵੱਲੋਂ ਕੋਈ ਉਹਨਾਂ ਦੇ ਇੱਕ ਡਲੀ ਵੀ ਨਹੀਂ ਮਾਰੀ ਗਈ। ਜੇ ਕਿਸੇ ਨੌਜਵਾਨ ਨੇ ਡਰੋਨ ਸਿੱਟਣ ਦੀ ਕੋਸ਼ਿਸ਼ ਵੀ ਕੀਤੀ ਤਾਂ ਉਹ ਵੀ ਗਲੇਲ ਨਾਲ ਵੀ ਨਹੀਂ, ਇੱਕ ਪਤੰਗ ਨਾਲ।
ਜੀ।
ਇਦੋਂ ਪੀਸਫੁਲੀ ਹੋਰ ਕੀ ਹੋ ਸਕਦਾ ਕਿ ਸਾਡੇ ਇੰਨੇ ਬੰਦੇ ਜ਼ਖਮੀ ਹੈ ਔਰ ਉਸ ਤੋਂ ਬਾਵਜੂਦ ਅਸੀਂ ਕਹਿ ਰਹੇ ਅਸੀਂ ਸ਼ਾਂਤੀਪੂਰਵਕ ਜਾਵਾਂਗੇ। ਔਰ ਤੁਸੀਂ ਵੇਖੋਗੇ ਜੇ ਸਾਨੂੰ ਜਾਣਾ ਪੈਂਦਾ ਤਾਂ ਅਸੀਂ ਸ਼ਾਂਤੀਪੂਰਵਕ ਜਾਵਾਂਗੇ, ਪਰ ਰੋਕਾਂ ਹਟਾਉਣੀਆਂ, ਜੇ ਕੋਈ ਰਸਤੇ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰੋਕ ਲਾਉਂਦਾ ਹੈ, ਹਰਿਆਣਾ ਸਰਕਾਰ ਸਾਨੂੰ ਗੈਰ ਕਾਨੂੰਨੀ ਤਰੀਕੇ ਨਾਲ ਰੋਕ ਰਹੀ ਹੈ। ਗੈਰ ਕਾਨੂੰਨੀ ਤਰੀਕੇ ਨਾਲ ਰੋਕਣ ਦਾ ਉਹਨਾਂ ਨੂੰ ਕੋਈ ਹੱਕ ਨਹੀਂ, ਗੈਰ ਕਾਨੂੰਨੀ ਰੋਕਾਂ ਨੂੰ ਹਟਾਉਣਾ ਸਾਡਾ ਹੱਕ ਹੈ।
ਕੀ ਲੱਗਦਾ ਹੈਗਾ ਜਿਸ ਹਿਸਾਬ ਦੇ ਨਾਲ ਜਦੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਹੋਰ ਨੌਜਵਾਨਾਂ ਦਾ ਜੋਸ਼ ਬਹੁਤ ਹੁੰਦਾ, ਅੱਜ ਥੋੜ੍ਹਾ ਜਿਹਾ ਮਾਹੌਲ ਠੀਕ ਲੱਗ ਰਿਹਾ, ਨੌਜਵਾਨਾਂ ਨੂੰ ਟਿਕਾਉਣਾ ਸੌਖਾ ਹੈ? ਕਿਉਂਕਿ ਨੌਜਵਾਨ ਤਾਂ ਕਹਿ ਰਹੇ ਆ ਕਿ ਦਿੱਲੀ ਅਸੀਂ ਉਸ ਤੋਂ ਪਹਿਲਾਂ ਜਾਣਾ।
ਵੇਖੋ, ਮੈਂ ਕੱਲ੍ਹ ਵੀ ਅਪੀਲ ਕੀਤੀ ਸੀ ਇਸੇ ਮੀਡੀਆ ਦੇ ਰਾਹੀਂ ਵੀ ਨੌਜਵਾਨ ਸਾਡੇ ਕੋਲੇ ਜੋਸ਼ ਹੈ ਤੇ ਬਜ਼ੁਰਗ ਸਾਡੇ ਕੋਲੇ ਹੋਸ਼ ਹੈ।
ਜੀ।
ਕਿਸੇ ਗੱਡੀ ਦੇ ਵਿੱਚ ਪੈਟਰੋਲ ਵੀ ਹੁੰਦਾ ਤੇ ਉਹਦੇ ਰੇਡੀਏਟਰ 'ਚ ਪਾਣੀ ਵੀ ਹੁੰਦਾ, ਗੱਡੀ ਫੇਰ ਚੱਲਦੀ ਹੈ। ਨੌਜਵਾਨਾਂ ਦੇ ਜੋਸ਼ ਦੀ ਸਾਨੂੰ ਲੋੜ ਹੈ ਤੇ ਪਰ ਨੌਜਵਾਨ ਪਿਛਲਾ ਅੰਦੋਲਨ ਲੜ ਚੁੱਕੇ ਹੈ, ਜੋਸ਼ ਦੇ ਨਾਲ ਨਾਲ ਹੋਸ਼ ਵੀ ਨੌਜਵਾਨਾਂ ਨੂੰ ਆ ਗਿਆ, ਜਾਬਤਾ ਬੰਦ ਰਹਿ ਕੇ ਲੜਨਾ ਵੀ ਆ ਗਿਆ। ਇਸ ਕਰਕੇ ਸਾਨੂੰ ਭੋਰਾ ਚਿੰਤਾ ਨਹੀਂ ਔਰ ਅਸੀਂ ਨੌਜਵਾਨਾਂ ਨੂੰ ਜੋ ਅਪੀਲ ਕਰਦੇ ਹਾਂ ਨੌਜਵਾਨ ਮੰਨਦੇ ਆ ਔਰ ਉਹਨਾਂ ਨੂੰ ਪਤਾ ਹੈ ਵੀ ਅਸੀਂ ਹੁੱਲੜਬਾਜ਼ੀ ਕਰਕੇ ਮਨ ਨੁਕਸਾਨ ਕਰਾ ਸਕਦੇ ਹਾਂ, ਅਸੀਂ ਟੈਕਨੀਕ ਨਾਲ ਜਾਬਤੇ ਨਾਲ ਜਾਵਾਂਗੇ।
ਬੀਜੇਪੀ ਦੇ ਬਹੁਤ ਸਾਰੇ ਲੀਡਰ ਕਹਿੰਦੇ ਸਿਰਫ ਪ੍ਰੋਪੇਗੈਂਡਾ ਕੀਤਾ ਜਾ ਰਿਹਾ, ਸਿਰਫ ਤੇ ਸਿਰਫ ਭਾਜਪਾ ਦੇ ਖਿਲਾਫ ਕੀਤਾ ਜਾ ਰਿਹਾ, ਚੋਣਾਂ ਨਜ਼ਦੀਕ ਆ ਗਈਆਂ ਇਸੇ ਕਰਕੇ ਸਭ ਕੁਝ ਹੋ ਰਿਹਾ।
ਦੇਖੋ, ਬੀਜੇਪੀ ਨੇ ਤਾਂ ਇਹ ਕਹਿਣਾ ਹੀ ਹੈ, ਸੁਭਾਵਿਕ ਹੈ ਕਿ ਬੀਜੇਪੀ ਰਾਜ 'ਚ ਹੈ ਤੇ ਜਿਹੜੀ ਰਾਜ ਦੀ ਧਿਰ ਹੁੰਦੀ ਹੈ ਉਹ ਕਹਿੰਦੀ ਹੈ, ਕਾਂਗਰਸ ਦੀ ਧਿਰ ਹਮਾਇਤ 'ਚ ਆ ਕੇ ਖੜ੍ਹ ਜੂਗੀ, ਪਰ ਇਹੀ ਡਬਲਯੂ ਟੀ ਏ ਦੇ ਅੰਦਰ ਸਾਨੂੰ ਕਾਂਗਰਸ ਲੈ ਕੇ ਗਈ ਹੈ। ਇਸੇ ਸੀ ਟੂ ਪਲੱਸ ਪੰਜਾਹ ਦਾ ਮੁੱਲ ਸਾਨੂੰ ਕਾਂਗਰਸ ਨੇ ਨਹੀਂ ਦਿੱਤਾ ਡਾਕਟਰ ਸਵਾਮੀਨਾਥਨ ਆਯੋਗ ਦਾ।
ਜੀ।
ਤਾਂ ਇਹ ਤਾਂ ਰਾਜ ਦੇ ਧਿਰਾਂ ਨੇ ਤੇ ਵਿਪਕਸ਼ ਦੀਆਂ ਧਿਰਾਂ ਨੇ, ਇਹਨਾਂ ਨੇ ਤਾਂ ਕਹਿਣਾ ਹੁੰਦਾ।
ਜੀ।
ਪਰ ਅਸਲ ਗੱਲ ਇਹ ਹੈ ਕਿ ਅਸੀਂ ਨਾ ਕਿਸੇ ਦਾ ਅਕਸ ਖਰਾਬ ਕਰ ਰਹੇ ਹਾਂ, ਨਾ ਸਾਨੂੰ ਚੋਣਾਂ ਨਾਲ ਮਤਲਬ ਹੈ। ਸਾਡੀ ਲੜਾਈ ਵਿਵਸਥਾ ਨਾਲ ਹੈ, ਸਾਡੀ ਲੜਾਈ ਸਿਸਟਮ ਨਾਲ ਹੈ ਔਰ ਇਹ ਸਿਸਟਮ ਬਹੁਤ ਵੱਡਾ ਹੈ ਔਰ ਇਹ ਸਿਸਟਮ ਕਾਰਪੋਰੇਟ ਨਾਲ ਲੜਾਈ ਹੈ ਔਰ ਵਿਸ਼ਵ ਪੱਧਰੀ ਸੰਸਾਰ ਪੱਧਰੀ ਸਿਸਟਮ ਹੈ।
ਜੀ। ਜੀ।
ਚੋਣਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਲੇਕਿਨ ਸਾਡੀ ਲੜਾਈ ਸਿਸਟਮ ਨਾਲ ਹੈ, ਇਹਦਾ ਚੋਣਾਂ ਨਾਲ ਕੋਈ ਬਹੁਤਾ ਸੰਬੰਧ ਨਹੀਂ।
ਜੀ। ਲਗਾਤਾਰ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਮੰਗਾਂ ਸਾਡੀਆਂ ਮੰਨ ਲਈਆਂ ਜਾਣ ਤੇ ਅਸੀਂ ਘਰਾਂ ਨੂੰ ਵਾਪਸ ਜਾਵਾਂਗੇ, ਨਹੀਂ ਤੇ ਫਿਰ ਦਿੱਲੀ ਵੱਲ ਕੂਚ ਕੀਤਾ ਜਾਵੇਗਾ।